ਜਾਂਦਾ ਹੈ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ, ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਕਹਿੰਦੇ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਸ਼ਬਦ ਗੁਰੂ ਸਾਰਿਆਂ ਨੂੰ ਸਪਰਸ਼ ਕਰਦਾ ਹੈ, ਤੇ ਜਿੰਨੇ ਵੀ ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ। ਉਹ ਜਿਹੜਾ ਇੱਕ ਰੰਗ ਜਿਹੜਾ ਸੱਚ ਦੇ ਨਾਲ ਜੁੜਿਆ ਹੋਇਆ, ਉਹਦਾ ਰੰਗ ਇੱਕ ਹੈਗਾ, ਉਹ ਅਕਾਲ ਮੂਰਤ ਹੈ। ਪਰ ਜਿਹਦੇ ਅੰਦਰ ਮਾਇਆ ਦੀ ਇੱਛਾ ਹੋ ਗਈ ਹੈ, ਇੱਛਾ ਪੈਦਾ ਹੋਈ ਆ, ਤੇ ਉਹ ਅਨੇਕ ਬਣੇ ਆ, ਤੇ ਉਹਨਾਂ ਦੀਆਂ ਅਨੇਕਾਂ ਹੀ ਇੱਛਾਵਾਂ ਹਨ, ਤੇ ਉਹ ਸੱਚ ਨਾਲੋਂ ਆਪਣੇ ਆਪ ਨੂੰ ਅਲੱਗ ਸਮਝਦੇ ਆ। ਅਸਲ ਵਿੱਚ ਹਰੇਕ ਦੇ ਘਟ ਵਿੱਚ ਸੱਚ ਹੀ ਹੈਗਾ, ਪਰ ਸੱਚ ਅੰਦਰ ਜਿਹੜੀ ਇੱਛਾ ਪੈਦਾ ਹੋਈ ਹੈ, ਜਿਹੜੀ ਲਹਿਰ ਪੈਦਾ ਹੋਈ, ਉਹਦੇ ਕਰਕੇ ਉਹ ਅਲੱਗ ਹੈ, ਉਵੇਂ ਅਲੱਗ ਨਹੀਂ ਹੈ, ਕਿਉਂਕਿ ਹੁਕਮ ਅਨੁਸਾਰ ਹੀ ਸਾਰੇ ਆਪਾਂ ਚੱਲਦੇ ਹੈਗੇ। ਕਹਿ ਰਵਿਦਾਸ ਹਾਥ ਪੈ ਨੇਰੇ, ਭਗਤ ਰਵਿਦਾਸ ਜੀ ਕਹਿ ਰਹੇ ਆ ਵੀ ਇਹ ਤਾਂ ਹੱਥ ਤੋਂ ਵੀ ਨੇੜੇ ਵਾਲੀ ਗੱਲ ਹੈਗੀ ਆ। ਸਹਿਜੇ ਹੋਏ ਸੋ ਹੋਈ। ਤੇ ਜਿਹੜਾ ਜਾਗ ਜਾਂਦਾ ਹੈ, ਜਿਹਨੂੰ ਹੁਕਮ ਦੀ ਸਮਝ ਆ ਜਾਂਦੀ ਹੈ।